ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਮਾਤਮਾ ਨੂੰ ਗਾਉਣ ਦੀ ਗੱਲ ਕਰਦੇ ਨੇ, ਕਹਿੰਦੇ ਠਾਕੁਰ ਗਾਈਐ। ਬੰਦੇ ਨੂੰ ਰੱਬ ਨੇ ਭੇਜਿਆ ਸੀ ਕਿ ਪਰਮਾਤਮਾ ਦੇ ਗੁਣ ਗਾਉਣ ਵਾਸਤੇ, ਪਰ ਬੰਦਾ ਗਾ ਕਿਹਦੇ ਗੁਣ ਰਿਹਾ? ਬੰਦਾ ਅੱਜ ਦੇ ਸਮੇਂ 'ਚ ਬੰਦਾ ਬੰਦੇ ਦੇ ਗੁਣ ਗਾ ਰਿਹਾ। ਰੱਬ ਦਾ ਬੰਦੇ ਨੂੰ ਇਹ ਨਹੀਂ ਪਤਾ ਕਿ ਇਸ ਬੰਦੇ, ਪਰਮਾਤਮਾ ਦੀ ਵਜ੍ਹਾ ਤੋਂ ਮੈਨੂੰ ਇਹ ਅੰਨ ਪਾਣੀ, ਇਹ ਸਾਰਾ ਕੁਝ, ਮੈਨੂੰ ਮਨੁੱਖੀ ਦੇਹੀ ਮਿਲੀ ਹੈ, ਇਹ ਜ਼ਿੰਦਗੀ ਮਿਲੀ ਹੈ ਜਿਉਣ ਵਾਸਤੇ। ਪਰ ਬੰਦਾ ਬੰਦੇ ਦੀ ਜਾਂ ਤਾਂ ਤਾਰੀਫ ਕਰ ਰਿਹਾ ਜਾਂ ਉਹਦੇ ਗੁਣ ਗਾ ਰਿਹਾ, ਔਰ ਗੁਣ ਗਾਉਣ ਦੇ ਤਰੀਕੇ ਵੀ ਵੱਖੋ ਵੱਖਰੇ ਨੇ। ਮਹਾਰਾਜ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਅੰਦਰ ਸਾਰਾ ਕੁਝ ਕਲੀਅਰ ਕਰ ਦਿੱਤਾ। ਇਹ ਵੀ ਗੁਣ ਨੇ ਬੰਦੇ ਦੇ ਰੱਬ ਨੂੰ ਗਾਉਣ ਦੇ। ਸੋਚੈ ਸੋਚ ਨਾ ਹੋਵਈ, ਐਦਾਂ ਵੀ ਬੰਦੇ ਗਾ ਰਹੇ ਨੇ। ਚੁੱਪੈ ਚੁੱਪ ਨਾ ਹੋਵਈ, ਐਦਾਂ ਵੀ ਗੁਣ ਗਾ ਰਹੇ ਨੇ। ਮਹਾਰਾਜ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ, ਆ ਬੰਦਾ ਰੱਬ ਨੂੰ ਐਦਾਂ ਗਾ ਰਿਹਾ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਬੰਦੇ ਨੂੰ ਰੱਬ ਨੂੰ ਗਾਉਣਾ ਕਿੱਦਾਂ ਹੈ? ਅੱਜ ਕੱਲ੍ਹ ਸਾਡੇ ਰਾਗੀ ਪ੍ਰਚਾਰਕ ਵੀ ਉਹ ਵੀ ਰੱਬ ਨੂੰ ਗਾ ਰਹੇ ਨੇ, ਪਰ ਮਹਾਰਾਜ ਕਹਿੰਦੇ ਇਹ ਵੀ ਨਹੀਂ ਬੰਦੇ ਰੱਬ ਦੇ ਵਿੱਚ, ਉਹਦੀ ਭਗਤੀ ਦੇ ਵਿੱਚ ਲੀਨ ਨਹੀਂ ਹੋਏ। ਮਹਾਰਾਜ ਕਹਿੰਦੇ ਰਾਗਾਂ ਨੂੰ ਗਾਉਣਾ, ਬਾਣੀ ਨੂੰ ਰਾਗ ਵਿੱਚ ਗਾਉਣਾ ਕੱਲਾ ਇਹ ਪ੍ਰਮਾਤਮਾ ਨੂੰ ਧਿਆਉਣਾ ਨਹੀਂ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਮਹਾਰਾਜ ਕਹਿੰਦੇ ਰਾਗੀ ਵੀ ਗਾ ਰਹੇ ਨੇ ਰਾਗਾਂ ਵਿੱਚ, ਬੇਦੀ ਕੋਈ ਧਰਮ ਪੁਸਤਕਾਂ ਪੜ੍ਹ ਕੇ ਕੋਈ ਐਦਾਂ ਰੱਬ ਨੂੰ ਗਾ ਰਿਹਾ, ਨਾਦੀ ਨਾਦ ਵਜਾ ਕੇ, ਸ਼ੰਖ ਵਜਾ ਕੇ ਉੱਚਾ ਉੱਚਾ ਐਦਾਂ ਰੱਬ ਨੂੰ ਗਾ ਰਹੇ ਨੇ। ਪਰ ਮਹਾਰਾਜ ਕਹਿੰਦੇ, ਨਹੀਂ ਹਰ ਹਰ ਭਿਜੈ ਰਾਮ ਰਾਜੇ, ਕਹਿੰਦੇ ਇਹ ਵੀ ਨਹੀਂ ਭਿੱਜੇ ਰੱਬ ਦੀ ਭਗਤੀ ਵਿੱਚ। ਅੱਛਾ, ਫਿਰ ਗਾਉਣਾ ਕਿੱਦਾਂ ਹੈ ਰੱਬ ਨੂੰ? ਰੱਬ ਨੂੰ ਗਾਉਣ ਦਾ ਮਤਲਬ, ਜੇ ਅਸੀਂ ਗੁਰਬਾਣੀ ਦਾ ਹੁਕਮ ਅਸੀਂ ਸ਼ਰਵਣ ਕਰਦੇ ਹਾਂ ਨਾ, ਸੁਣਦੇ ਹਾਂ ਨਾ, ਇੱਕ ਇੱਕ ਅੱਖਰ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ, ਪ੍ਰੈਕਟੀਕਲ ਤੌਰ ਤੇ ਕਰਨਾ ਕਿ ਭਾਈ ਰੱਬ ਨੂੰ ਐਦਾਂ ਗਾਇਆ ਜਾਂਦਾ। ਜੇ ਮੈਂ ਉੱਚੀ ਉੱਚੀ ਕੂਕਾਂ ਮਾਰ ਕੇ ਇੱਥੇ ਸਟੇਜ ਤੇ ਬਹਿ ਕੇ ਕਹਾਂ ਕਿ ਭਾਈ ਸਾਧ ਸੰਗਤ ਜੀ, ਬੰਦੇ ਨੂੰ ਨਿਰਭਉ ਬਣਨਾ ਚਾਹੀਦਾ, ਬੰਦੇ ਨੂੰ ਨਿਰਵੈਰ ਹੋਣਾ ਚਾਹੀਦਾ। ਪਰ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਉਹ ਰੱਬ ਥੋੜ੍ਹੀ ਬਹਿਰਾ ਹੈ ਜੋ ਤੂੰ ਉੱਚਾ ਕੂਕਾਂ ਮਾਰ ਮਾਰ ਕੇ ਕਹੀ ਜਾਂਦਾ। ਉਹ ਥੋੜ੍ਹੀ ਬੋਲਾ ਹੈ, ਉਹਨੂੰ ਥੋੜ੍ਹੀ ਸੁਣੇਗਾ। ਉਹ ਮਹਾਰਾਜ ਕਹਿੰਦੇ, ਬੰਦੇ ਜੇ ਰੱਬ ਦੇ ਗੁਣ ਗਾਉਣੇ ਤਾਂ ਐਦਾਂ ਗਾ, ਆਪਣੀ ਜ਼ਿੰਦਗੀ ਵਿੱਚ ਲੈ ਕੇ ਆ ਉਹਨਾਂ ਗੁਣਾਂ ਨੂੰ। ਅੱਗੇ ਕਹਿੰਦੇ ਸ਼ਰਣੀ ਪਾਵਨ। ਸ਼ਰਨ ਦੇ ਆਉਣ ਦਾ ਮਤਲਬ ਇਹ ਨਹੀਂ ਕਿ ਦਰਬਾਰ ਵਿੱਚ ਆ ਗਏ, ਚਾਰ ਦੀਵਾਰੀ ਦੇ ਵਿੱਚ ਅਸੀਂ ਸ਼ਰਨ 'ਚ ਆ ਗਏ, ਨਹੀਂ। ਤਨ ਮਨ ਧਨ ਕਰਕੇ ਅਸੀਂ, ਸਾਡੇ ਸੌਖਾ ਕੰਮ ਹੈ ਕਿ ਮਹਾਰਾਜ ਨੂੰ ਧਨ ਸੌਂਪ ਦੋ, ਤੇ ਅਸੀਂ ਤਨ ਤੇ ਮਨ ਉਹ ਰੱਬ ਨੂੰ ਨਹੀਂ ਸੌਂਪਿਆ।
ਮਹਾਰਾਜ ਨੂੰ ਸਾਰਾ ਕੁਝ ਸੌਂਪ ਕੇ ਆਪਣੇ ਆਪ ਨੂੰ ਅੰਦਰੋਂ ਮਾਰ ਕੇ, ਅੰਦਰੋਂ ਮਾਰ ਕੇ ਤੋਂ ਭਾਵ ਹੰਕਾਰ ਨੂੰ ਮਾਰ ਕੇ, ਇੱਥੇ ਜੇ ਦਰਬਾਰ 'ਚ ਆ ਗਏ ਨਾ, ਹੁਣ ਭਾਵੇਂ ਪ੍ਰਭੂ ਮੈਨੂੰ ਰਾਖ ਲੈ, ਭਾਵੇਂ ਮਾਰ ਦੇ, ਤੇਰੇ ਹੱਥ 'ਚ ਹੈ ਸਾਰਾ ਕੁਝ। ਸ਼ਰਨ 'ਚ ਆਉਣ ਦਾ ਮਤਲਬ ਇਹ ਹੈ, ਸ਼ਰਣੀ ਪਾਵਣ ਨਾਮ ਧਿਆਵਣ। ਨਾਮ ਧਿਆਉਣ ਦਾ ਅਰਥ ਗੁਰਬਾਣੀ ਨੂੰ ਸਮਝ ਕੇ, ਇੱਕ ਇੱਕ ਅੱਖਰ ਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਤੌਰ ਤੇ ਲਾਗੂ ਕਰਨਾ ਹੈ। ਨਾਮ ਧਿਆਉਣ ਦਾ ਮਤਲਬ ਇਹ ਹੈ। ਸਹਿਜ ਸਮਾਵਣ ਸੰਗ। ਜੇ ਅਸੀਂ ਏਦਾਂ ਕਰਾਂਗੇ, ਆਪਣੀ ਜ਼ਿੰਦਗੀ ਵਿੱਚ ਰੱਬ ਨੂੰ ਏਦਾਂ ਦੇ ਗੁਣ ਉਹਦੇ ਗਾਵਾਂਗੇ, ਤੇ ਮਹਾਰਾਜ ਕਹਿੰਦੇ ਉਹਦੇ ਅੰਦਰ ਸਹਿਜ ਆ ਜਾਏਗਾ, ਟਿਕਾਵ ਆ ਜਾਏਗਾ, ਜ਼ਿੰਦਗੀ ਜਿਉਣ ਦਾ ਢੰਗ ਆ ਜਾਏਗਾ ਬੰਦੇ ਦੇ ਅੰਦਰ। ਰੱਬ ਦੀਆਂ ਗੱਲਾਂ ਤਾਂ ਸਾਰੇ ਕਰੀ ਜਾਂਦੇ ਨੇ ਕਿ ਭਾਈ ਰੱਬ ਏਦਾਂ ਧਿਆਉਣਾ ਚਾਹੀਦਾ, ਗੁਫਾਵਾਂ 'ਚ ਬਹਿ ਕੇ ਧਿਆਉਂਦੇ ਨੇ, ਕੋਈ ਕਿਸੇ ਢੰਗ ਨਾਲ ਧਿਆਉਂਦਾ। ਤਾਂ ਏਦਾਂ ਰੱਬ ਨੂੰ ਧਿਆਉਣਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ।